ਦੋਸਤੋ, ਬਾਲੀਵੁੱਡ ਦੇ ਵਿੱਚ ਵੀ ਬਹੁਤ ਵਧੀਆ ਡਾਇਰੈਕਟਰ ਨੇ ਜੋ ਚੰਗੀ ਸੋਚ ਰੱਖਦੇ ਨੇ। ਜਿਵੇਂ ਹੁਣ ਪਿੱਛੇ ਜੇ ਫਿਲਮ ਆਈ ਸੀਗੀ ਪੰਜਾਬ 95, ਦਿਲਜੀਤ, ਅਰਜੁਨ ਰਾਮਪਾਲ, ਅਤੇ ਇਹ ਫਿਲਮ ਥੀਏਟਰ ਵਿੱਚ ਨਹੀਂ ਲੱਗੀ। ਉਹਦਾ ਕਾਰਨ ਪੰਜਾਬ ਨਾਲ ਜੁੜੀ ਆ ਅਤੇ ਪੰਜਾਬ ਦੇ ਵੱਡੇ ਮੁੱਦੇ ਨਾਲ ਜੁੜੀ ਹੋਈ ਆ। ਇੱਕ ਜਸਵੰਤ ਸਿੰਘ ਖਾਲੜਾ ਜੀ ਉੱਤੇ ਮੂਵੀ ਹੈ ਇਹ, ਅਤੇ ਇਹਨਾਂ ਦੇ ਜਿਹੜੇ ਡਾਇਰੈਕਟਰ ਨੇ ਉਹ ਹੈਗੇ ਨੇ ਹਨੀ ਤਰਹਾਨ। ਇਹਨਾਂ ਦੀ ਇੰਟਰਵਿਊ ਦੇਖੀ, ਇਹਨਾਂ ਨੇ ਕਿਹਾ ਕਿ ਸੈਂਸਰ ਨੇ 127 ਕੱਟ ਲਾਇਆ ਫਿਲਮ ਦੇ ਵਿੱਚ, 127 ਸੀਨ ਕੱਢੇ ਜਾਣਗੇ ਤਾਂ ਫਿਲਮ ਦੇ ਵਿੱਚ ਕੁਛ ਨਹੀਂ ਰਹਿ ਜਾਂਦਾ। ਅਤੇ ਜਦੋਂ ਉਹਨਾਂ ਨੇ ਕਾਰਨ ਪੁੱਛਿਆ ਵੀ ਤੁਸੀਂ ਕਿਸ ਗੱਲ ਤੋਂ ਕੱਟ ਲਾਏ ਨੇ, ਉਹ ਕਹਿੰਦੇ ਵੀ ਤੁਸੀਂ ਆਹ ਵਿੱਚ ਆਹ ਲਾਈਨਾਂ ਚੱਕ ਦਿਓ, ਆਹ ਸੀਨ ਚੱਕ ਦਿਓ, ਜਿੱਦਾਂ ਕਿ ਇਹਦੇ ਵਿੱਚ ਇੰਦਰਾ ਗਾਂਧੀ ਦਾ ਪੂਰਾ ਨਾਮ ਲਿਆ ਵਾ, ਉਹ ਨਾਮ ਬਦਲ ਦਿਓ। ਤਾਂ ਫਿਰ ਡਾਇਰੈਕਟਰ ਸਾਹਿਬ ਦਾ ਕਹਿਣਾ ਆ ਕਿ ਇੰਦਰਾ ਗਾਂਧੀ 'ਤੇ ਪੂਰੀ ਦੀ ਪੂਰੀ ਫਿਲਮ ਬਣੀ ਹੋਈ ਆ, ਤਾਂ ਹੁਣ ਜੇ ਕੋਈ ਫਿਲਮ ਪੰਜਾਬ ਦੇ ਵਿੱਚ ਕੋਈ ਸੱਚੀ ਕਹਾਣੀ ਹੈਗੀ ਆ, ਜੋ ਸੱਚ ਆ, ਅਸੀਂ ਲੋਕਾਂ ਮੂਹਰੇ ਉਹੀ ਦਿਖਾਵਾਂਗੇ, ਉਸ ਨੂੰ ਬਦਲ ਕੇ ਕਿਉਂ ਦਿਖਾਈਏ? ਅਤੇ ਦਿਲਜੀਤ ਅਤੇ ਡਾਇਰੈਕਟਰ ਸਾਹਿਬ ਦਾ ਇਹ ਕਹਿਣਾ ਆ ਕਿ ਜੇ 127 ਦੇ ਉੱਤੇ ਫਿਲਮ ਇਹ ਲੱਗੂਗੀ, 27 ਕੱਟ ਲਾ ਕੇ ਫਿਲਮ ਲੱਗੂਗੀ, ਸਾਡਾ ਫਿਲਮ ਨਾਲ ਕੋਈ ਲਿੰਕ ਨਹੀਂ। ਬਿਲਕੁਲ ਸਹੀ ਆ ਦਿਲਜੀਤ ਅਤੇ ਡਾਇਰੈਕਟਰ ਸਾਹਿਬ ਦੀ ਗੱਲ ਕਿ ਜੇ ਇੰਨੇ ਕੱਟ ਨਾਲ ਫਿਲਮ ਲਾਉਂਗੇ, ਉਹਦੇ ਵਿੱਚ ਰਹਿ ਕੀ ਗਿਆ? ਕੁਛ ਨਹੀਂ। ਲੋਕਾਂ ਤੱਕ ਮੈਸੇਜ ਜਾਂ ਸੱਚ ਨਹੀਂ ਪਹੁੰਚਣਾ। ਇਸ ਕਰਕੇ ਵਧੀਆ ਗੱਲ ਬੋਲੀ ਆ ਉਹਨਾਂ ਨੇ। ਵੈਸੇ ਇਹ ਗੱਲ ਸੋਚਣ ਵਾਲੀ ਵੀ ਆ ਕਿ ਜੇ ਐਮਰਜੈਂਸੀ ਫਿਲਮਾਂ ਲੱਗ ਸਕਦੀਆਂ ਨੇ ਜਾਂ ਕਸ਼ਮੀਰ ਫਾਈਲ ਵਰਗੀਆਂ ਫਿਲਮਾਂ ਲੱਗ ਸਕਦੀਆਂ ਨੇ, ਪਰ ਜਦੋਂ ਪੰਜਾਬ ਦੀ ਗੱਲ ਹੁੰਦੀ ਆ, ਇਹ ਫਿਲਮ ਕੋਈ ਇੱਦਾਂ ਦੀ ਲੱਗਣ ਨਹੀਂ ਦਿੰਦੇ ਹੈਗੇ। ਬਾਕੀ ਤੁਸੀਂ ਕਮੈਂਟ ਕਰਕੇ ਦੱਸੋ ਇਹ ਗੱਲ ਸਹੀ ਆ ਕਿ ਗਲਤ ਆ। ਧੰਨਵਾਦ, ਸਤਿ ਸ੍ਰੀ ਅਕਾਲ।